ਓਨਲੀ ਉਨਤਾਲੀ ਸੌ ਘੰਟਾ ਮੀਟਰ ਤੇ ਚੱਲਿਆ, ਮੀਟਰ ਬੈਕ ਦੀ ਮੇਰੀ ਗਾਰੰਟੀ ਹੈ। ਜੇ ਕੋਈ ਉਹਦਾ ਮੀਟਰ ਖੁੱਲੀ, ਇੰਜਣ ਪੰਪ ਖੁੱਲਿਆ ਹੋਵੇ ਤਾਂ ਗਾਹਕ ਨੂੰ ਆਉਣ ਜਾਣ ਦਾ ਖਰਚਾ ਦੇ ਦੂੰ, ਤੇ ਲਿਫਟ ਪੰਪ ਹਜੇ ਤੱਕ ਟਰੈਕਟਰ ਦੇ ਦੋਨੇ ਨਾਲ ਦੇ ਆ ਜੀ।
ਅੱਜ ਮਿੱਤਰੋ ਪਿੰਡ ਜੀਦੇ ਖੜੇ ਆ, ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ, ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ ਜੀ, ਹੋ ਠੀਕ ਹੋ?
ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ ਬਾਈ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਇਹ ਜਿਹੜਾ ਸੋਨਾਲੀਕਾ ਡੀ I ਸੱਤ ਸੌ ਪੰਜਾਹ ਹੈ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਬਾਈ।
ਠੀਕ ਆ, ਦੋ ਹਜ਼ਾਰ ਸੋਲਾਂ ਮਾਡਲ ਆ, ਨੰਬਰ ਪੰਜਾਹ ਆ।
ਹਾਂਜੀ ਹਾਂਜੀ, ਦੂਜੇ ਨਾਮ ਆ ਇਹ।
ਠੀਕ ਹੈ ਜੀ, ਪੰਜਾਬ ਨੰਬਰ ਆ, ਸੈਕਿੰਡ ਓਨਰ ਟਰੈਕਟਰ ਆ ਜੀ।
ਕਿਸੇ ਵੀ ਚੀਜ਼ ਨੂੰ ਇਹਦੀ ਚਾਬੀ ਲੱਗੀ ਬੰਦਾ ਆ ਕੇ ਸਾਬਤ ਕਰਦੇ, ਆਉਣ ਜਾਣ ਦਾ ਖਰਚਾ ਦੇ ਦੂੰ ਗਾਹਕ ਨੂੰ, ਕਿੱਥੋਂ ਮਰਜ਼ੀ ਆਉਣਾ ਹੋਵੇ ਬੰਦੇ ਨੇ।
ਠੀਕ ਆ, ਵੀ ਇੰਨੀ ਗਾਰੰਟੀ ਆ ਤੁਹਾਡੀ।
ਹਜੇ ਤੱਕ ਟਰੈਕਟਰ ਦੀਆਂ ਟੈਪਟਾਂ ਵੀ ਨਹੀਂ ਖੁੱਲੀਆਂ, ਪੰਪ ਇੰਜਨ ਤਾਂ ਬਾਹਲੀ ਦੂਰ ਦੀ ਗੱਲ ਆ ਬਾਈ।
ਠੀਕ ਆ ਬਾਈ।
ਓਨਲੀ ਉਨਤਾਲੀ ਸੌ ਘੰਟਾ ਮੀਟਰ ਤੇ ਚੱਲਿਆ, ਮੀਟਰ ਬੈਕ ਦੀ ਮੇਰੀ ਗਾਰੰਟੀ ਹੈ। ਜੇ ਕੋਈ ਉਹਦਾ ਮੀਟਰ ਖੁੱਲਿਆ ਸਾਬਤ ਕਰ।
ਵੀ ਕੰਪਨੀ ਰਿਕਾਰਡ ਨਾਲ ਚੱਲਿਆ ਜਿੰਨਾ ਵੀ ਚੱਲਿਆ।
ਹਾਂਜੀ, ਉਨਤਾਲੀ ਸੌ। ਮੂਹਰਲੇ ਟਾਇਰ ਇਹਦੇ ਨਾਲ ਦੇ ਪਚੱਤਰ ਅੱਸੀ ਪਏ ਪਏ।
ਇਹ ਰੰਗ ਨਹੀਂ ਲਿਆ ਟਾਇਰਾਂ ਨੂੰ।
ਠੀਕ ਆ, ਹੂੰ, ਠੀਕ ਆ ਬਾਈ। ਮਗਰਲੇ ਟਾਇਰ ਵੀ?
ਮਗਰਲੇ ਟਾਇਰ ਬਾਈ ਇਹਦੇ ਪਚੱਤਰ ਤੋਂ ਅੱਸੀ ਪਰਸੈਂਟ ਆ ਗਏ।
ਠੀਕ ਆ ਬਾਈ।
ਐਮ ਆਰ ਐਫ ਦੇ ਟਾਇਰ ਆ ਚਾਰੇ।
ਚਾਰੇ ਟਾਇਰ ਐਮ ਆਰ ਐਫ company ਦੇ ਆ।
ਹਾਂਜੀ, ਨਹੀਂ ਬਾਈ, ਸੋਨਾਲੀਕਾ ਨੂੰ ਬਾਣ ਇਹਦੇ ਮਗਰੈੜਾਂ ਦੇ ਗੋਲੇ ਗਲ ਜਾਂਦੇ ਆ, ਹਜੇ ਤੱਕ ਟਰੈਕਟਰ ਦੇ ਚੌ ਵੀ ਨਹੀਂ ਲੱਗੀ ਵੀ ਕਿਸੇ ਮਗਰੈੜ ਨੂੰ, ਕਿਸੇ ਟੂਬ ਦਾ ਨਹੀਂ ਟਰੈਕਟਰ ਖੁੱਲਿਆ।
ਠੀਕ ਆ ਬਾਈ। ਤੇ ਟਰੈਕਟਰ ਨਾਲ ਸਮਾਨ ਬਾਈ?
ਸਮਾਨ ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਦੇਵਾਂਗੇ।
ਪੂਰਾ ਕਰਕੇ ਦਿਓਗੇ?
ਹਾਂਜੀ ਹਾਂਜੀ, ਸਾਰਾ ਕੁਝ ਕੰਪਲੀਟ ਦੇਵਾਂਗੇ।
ਠੀਕ ਆ, ਕੰਪਲੀਟ ਕਰਕੇ ਡੰਡਾ, ਫੱਟੀ, ਛਤਰੀ ਸਾਰਾ ਸਮਾਨ ਪੂਰਾ ਮਿਲੂਗਾ।
ਹਾਂਜੀ।
ਬਾਕੀ ਸਾਰਾ ਟਰੈਕਟਰ ਓਰੀਜਨਲ ਆ।
ਉਹਦੀ ਗਾਰੰਟੀ ਆ, ਗਾਹਕ ਜਿੱਥੋਂ ਮਰਜ਼ੀ ਆ ਜੇ ਯਾਰ, ਆਉਣ ਜਾਣ ਦਾ ਖਰਚਾ ਦੂੰਗਾ ਕਿ ਸਾਬਤ ਕਰ ਦੇ ਵੀ ਇਹਦੇ ਕਲਮ ਵੀ ਲੱਗੀ ਵੀ ਆ ਰੰਗ ਦੀ।
ਠੀਕ ਆ, ਵੀ ਖਰਚਾ ਦਿਓਗੇ ਤੁਸੀਂ ਆਉਣ ਜਾਣ ਦਾ ਜੇ ਵੀ।
ਗਾਹਕ ਸਾਬਤ ਕਰਦੇ ਆ ਕਿ ਵੀ ਇਹਦੇ ਇੱਥੇ ਕਲਮ ਲੱਗੀ ਵੀ ਆ ਰੰਗ ਦੀ।
ਠੀਕ ਆ ਬਾਈ। ਤੇ ਕੀ ਡਿਮਾਂਡ ਆ ਇਹਦੀ?
ਇਹਦੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਆਪਾਂ ਡਿਮਾਂਡ ਕਰਦੇ ਆਂ ਬਾਈ ਜੀ।
ਬਾਕੀ ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ।
ਹਾਂਜੀ ਹਾਂਜੀ, ਮਾਨ ਤਾਨ ਕਰ ਦਿਆਂਗੇ ਮੌਕੇ।
ਫੁੱਲ ਮਾਨਤਾਨ ਕਰ ਦਿਓਗੇ?
ਕਰ ਦਿਆਂਗੇ।
ਇਹ ਤੇ ਲੋਨ ਹੋ ਜੂ ਬਾਈ?
ਲੋਨ ਕਰਵਾ ਦਾਂਗੇ ਇਹਦੇ ਤੇ ਆਪਾਂ ਚਾਰ ਲੱਖ ਰੁਪਏ ਤੱਕ ਜੀ।
ਠੀਕ ਆ, ਮਤਲਬ ਵੀ ਪੈਂਤੀ ਹਜ਼ਾਰ ਰੁਪਈਆ ਦੇ ਕੇ ਟਰੈਕਟਰ ਲਿਆ ਸਕਦਾ।
ਦੇ ਦਾਂਗੇ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬੰਦੇ ਦਾ।
ਠੀਕ ਆ ਬਾਈ। ਅੱਗੇ ਆ ਗਿਆ ਜੌਂਡੀਅਰ ਬਵੰਜਾ ਜ਼ੀਰੋ ਚਾਰ, ਇਹ ਕਿਹੜਾ ਮਾਡਲ ਆ ਬਾਈ?
ਦੋ ਹਜ਼ਾਰ ਦਸ ਮਾਡਲ ਹੈ ਜੀ, ਇਹ ਡਬਲ ਪੀਟੀਓ ਦੇ ਵਿੱਚ ਹੈ। ਜੇ ਇਹਦਾ ਵੀ ਇੰਜਣ ਪੰਪ ਖੁੱਲਿਆ ਹੋਵੇ ਤਾਂ ਗਾਹਕ ਨੂੰ ਆਉਣ ਜਾਣ ਦਾ ਖਰਚਾ ਦੇ ਦੂੰ, ਤੇ ਲਿਫਟ ਪੰਪ ਹਜੇ ਤੱਕ ਟਰੈਕਟਰ ਦੇ ਦੋਨੇ ਨਾਲ ਦੇ ਆ ਜੀ।
ਠੀਕ ਹੈ ਜੀ।
ਚਿੱਪ ਵਾਲੀ ਕਾਪੀ ਆ, ਲੋਨ ਇਹਦੇ ਤੇ ਵੀ ਹੋ ਜੂ ਜੇ ਕਰਵਾਉਣਾ।
ਨੰਬਰ ਪੰਜਾਹ ਵੀ ਆ?
ਪੰਜਾਬ ਨੰਬਰ, ਆਪਣੇ ਕੋਲੇ ਤਕਰੀਬਨ ਪੰਜਾਬ ਨੰਬਰ ਟਰੈਕਟਰ ਹੀ ਹੁੰਦੇ ਆ ਬਾਈ ਸਾਰੇ।
ਠੀਕ ਆ। ਗੱਲ ਕਰੀਏ ਇਹਦੇ ਟਾਇਰਾਂ ਦੀ, ਕਿੰਨੇ ਪਰਸੈਂਟ ਹੋਣਗੇ?
ਇਹਦੇ ਮੰਨ ਕੇ ਚੱਲੋ ਵੀ ਪੈਂਹਠ ਤੋਂ ਸੱਤਰ ਪਰਸੈਂਟ ਟਾਇਰ ਹੈਗੇ ਆ ਬਾਈ ਜੀ।
ਚਾਰੇ?
ਹਾਂਜੀ ਹਾਂਜੀ, ਓਰੀਜਨਲ ਦੀ ਇਹਦੀ ਵੀ ਮੇਰੀ ਗਾਰੰਟੀ ਆ ਵੀਰੇ।
ਠੀਕ ਆ, ਵੀ ਟਰੈਕਟਰ ਪੂਰਾ ਰੀਜਨਲ ਆ, ਤੁਹਾਡੀ ਫੁੱਲ ਗਾਰੰਟੀ ਆ।
ਕਿਤੋਂ ਖੁੱਲਿਆ ਹੋਵੇ ਤਾਂ ਵੀ ਮੇਰੀ ਗਾਰੰਟੀ ਆ ਬਾਈ ਜੀ ਇੰਜਨ ਗੇਅਰ ਦਾ।
ਠੀਕ ਆ ਬਾਈ ਜੀ। ਤੇ ਇਹਦੇ ਟਰੈਕਟਰ ਨਾਲ ਸਮਾਨ ਕੀ ਕੁਛ ਆ?
ਇਹਦੇ ਨਾਲ ਫਾਈਬਰ ਦੀ ਛਤਰੀ ਲੱਗੀ ਹੈ ਵੀਰੇ, ਆਪਾਂ ਹੀ ਦੇ ਦਿਆਂਗੇ ਨਾਲ।
ਠੀਕ ਆ, ਵੀ ਐਂ ਦੇ ਦਿਓਗੇ ਨਾਲ ਜਿਵੇਂ ਆਪਾਂ ਵੀਡੀਓ 'ਚ ਵਿਖਾਇਆ ਸਮਾਨ?
ਹਾਂਜੀ ਹਾਂਜੀ, ਡੰਡਾ ਫੱਟੀ ਇਹਦੇ ਨਾਲ ਦੇਵਾਂਗੇ ਬਾਈ।
ਠੀਕ ਆ। ਠੀਕ ਆ ਬਾਈ।
ਇਹ ਓਨਲੀ ਤਰਵੰਜਾ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ ਬਾਈ ਜੀ ਆਪਣੇ।
ਇਹ ਵੀ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਤਰਵੰਜਾ ਸੌ? ਠੀਕ ਆ, ਤਰਵੰਜਾ ਠੀਕ ਆ ਬਾਈ।
ਵਾਲੀ ਕਾਪੀ ਹੈ ਜੀ।
ਲੋਨ ਇਹ ਤੇ ਵੀ ਹੋ ਜਾਊਗਾ?
ਇਹਦੇ ਤੇ ਵੀ ਲੋਨ ਕਰਵਾ।
ਡੇਢ ਤੋਂ ਦੋ ਲੱਖ ਰੁਪਏ ਦਾ ਲੋਨ ਇਹਦੇ ਤੇ ਕਰਵਾ ਦਾਂਗੇ।
ਡਿਮਾਂਡ ਦੱਸੋ ਬਾਈ ਇਹਦੀ।
ਡਿਮਾਂਡ ਇਹਦੀ ਆਪਾਂ ਚਾਰ ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ। ਇੱਧਰ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ।
ਹਾਂਜੀ, ਇਹ ਹੈਗਾ ਦੋ ਹਜ਼ਾਰ ਬਾਰਾਂ ਦੇ ਮਾਰਕੇ ਦੀ, ਤੇਰਾਂ ਦੀ ਕਾਪੀ ਆ, ਫਸਟ ਓਨਰ ਆ। ਇਹ ਟਰੈਕਟਰ ਵੀ ਖੁੱਲਿਆ ਹੋਵੇ ਆਪਣੀ ਗਾਰੰਟੀ ਆ, ਓਰੀਜਨਲ ਦੀ ਸਾਰੇ ਦੀ ਗਾਰੰਟੀ ਆ। ਇਹਦੇ ਫਾਈਬਰ ਛਤਰੀ, ਵੱਡਾ ਡੈਕ ਆਈ ਸਮਾਨ ਸਾਰਾ ਨਾਲ ਦੇ ਦਾਂਗੇ। ਮੂਹਰਲੇ ਟਾਇਰ ਇਹਦੇ ਰੇਡੀਅਲ ਹੈ ਸਾਰੇ।
ਠੀਕ ਆ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ?
ਇਹਦੇ ਬਾਈ ਜੀ ਪਚੱਤਰ, ਸੱਤਰ ਤੋਂ ਪਚੱਤਰ ਪਰਸੈਂਟ ਟਾਇਰ ਕਹਿ ਸਕਦੇ ਆ ਆਪਾਂ, ਮੂਹਰਲੇ ਨਵੇਂ ਵਰਗੇ ਆ ਰੇਡੀਅਲ।
ਠੀਕ ਆ, ਰੇਡੀਅਲ।
ਹਾਂਜੀ, ਸਾਰੇ ਓਰੀਜਨਲ ਦੀ ਮੇਰੀ ਗਾਰੰਟੀ ਆ, ਗਾਹਕ ਜਿੱਥੋਂ ਮਰਜ਼ੀ ਆਵੇ।
ਠੀਕ ਆ ਵੀ ਫੁੱਲ ਗਰੰਟੀ ਆ।
ਇੱਕ ਸੌ ਇੱਕ ਪਰਸੈਂਟ ਲਿਖ ਕੇ ਦੇ ਦੂੰਗਾ ਜੀ, ਕਿਤੇ ਕਲਮ ਵੀ ਲੱਗੀ ਹੋਵੇ ਰੰਗ ਦੀ ਤਾਂ।
ਇੰਨਾ ਟਰੈਕਟਰ ਸਾਫ਼ ਪਿਆ ਹਨਾ।
ਹਾਂਜੀ ਹਾਂਜੀ, ਕੱਲੀ ਵਾਹੀ ਤੇ ਟਰੈਕਟਰ ਚੱਲਿਆ, ਕੋਈ ਟਰਾਲੀ ਤੇ ਚੱਲਿਆ ਉਹਦੀ ਵੀ ਮੇਰੀ ਗਾਰੰਟੀ ਹੈ ਜੀ।
ਠੀਕ ਆ, ਉਹਦੀ ਵੀ ਗਰੰਟੀ ਆ, ਕੱਲੀ ਵਾਹੀ ਵਾਹੀ ਤੇ ਹੀ ਚੱਲਿਆ।
ਹਾਂਜੀ ਹਾਂਜੀ, ਆਹ ਡੈਕ ਡੁੱਕ ਸਾਰਾ, ਫਾਈਬਰ ਛਤਰੀ ਸਾਰਾ ਕੁਝ ਆਪਾਂ ਹੀ ਦੇਣਾ।
ਜਿਵੇਂ ਵੀਡੀਓ 'ਚ ਸਮਾਨ ਵਿਖਾਇਆ ਸਾਰਾ, ਐਂਪ ਪੁੰਪ ਆਹ ਜਿਵੇਂ ਛਤਰੀ, ਸਾਰਾ ਕੁਛ ਆਈ ਮਿਲੂਗਾ।
ਹਾਂ ਹਾਂ, ਸਾਰਾ ਕੁਝ ਆਪਾਂ ਹੀ ਦੇਵਾਂਗੇ। ਹਾਂਜੀ ਹਾਂਜੀ, ਨਹੀਂ ਬਾਈ, ਬੰਦੇ ਨੂੰ ਆਦਤ ਹੁੰਦੀ ਹੈ ਰਿੰਬਾਂ ਤੇ ਕਿਨਾਰਿਆਂ ਤੇ ਰੰਗ ਲਿਆ ਵੀ ਨਹੀਂ, ਅਗਲਾ ਕਹਿੰਦਾ ਟੱਚਿੰਗ ਕਰਾ ਦਿੰਦੇ ਆਪਾਂ, ਇਹ ਵੀ ਰੀਝ ਨਾਲ ਹੀ ਰੱਖਿਆ ਸਾਰਾ।
ਬਸ ਜਿਵੇਂ ਹੈਗਾ ਹੈਗਾ ਟਰੈਕਟਰ ਬਾਈ ਯਾਰ।
ਹਾਂਜੀ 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 ਹਾਂਜੀ
ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ,
ਇੰਜਨ ਗੀਅਰ ਦੀ ਫੁੱਲ ਗਾਰੰਟੀ, ਸਰਵਿਸ ਜਮਾਂ ਨਵੀਂ ਹੋਈ ਵੀ ਹੈ ਜੀ, ਇੱਕ ਰੁਪਈਆ ਵੀ ਗਾਹਕ ਨੂੰ ਲਾਉਣ ਦੀ ਲੋੜ ਨਹੀਂ ਟਰੈਕਟਰ।
ਜਾ ਕੇ ਜੋੜਨਾ ਹੀ ਆ। ਠੀਕ ਆ, ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ।
ਇਹਦੀ ਡਿਮਾਂਡ ਆਪਾਂ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਕਰਦੇ ਆ ਬਾਈ ਜੀ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਆ, ਇਹ ਤਿੰਨੇ ਟਰੈਕਟਰ ਜਿਹੜੇ ਆਪਾਂ ਵਿਖਾਏ ਕਿਹੜੇ ਪਿੰਡ ਵਿਕਾਊ ਆ?
ਇਹ ਜੀਦਾ ਪਿੰਡ ਆ ਜੀ, ਬਠਿੰਡਾ ਡਿਸਟ੍ਰਿਕਟ ਹੈ।
ਠੀਕ ਆ, ਨੰਬਰ ਬੋਲ ਦੀ ਬਾਈ।
ਆਪਣਾ ਨੰਬਰ ਹੈਗਾ ਪਝੱਤਰ ਦੋ ਸੌ ਉਨਾਨਵੇਂ ਜੀ, ਛਿਆਲੀ ਅੱਠ ਸੌ ਅਠੱਤੀ ਜੀ।
ਹਾਂਜੀ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਤੁਸੀਂ ਕਰਨਾ।
ਕੋਈ ਚੱਕਰ ਹੀ ਨਹੀਂ ਬਾਈ, ਜਿਹੜਾ ਗਾਹਕ ਆਊਗਾ ਯਾਰ ਮਨ ਖੁਸ਼ ਹੋ ਕੇ ਜਾਊ ਗਾਹਕ ਦਾ। ਇਹ ਚੀਜ਼ ਨਹੀਂ ਹੈਗੀ ਵੀ ਵੀਡੀਓ 'ਚ ਕੁਛ ਹੋਰ ਹੋਊਗਾ ਤੇ ਕੋਲੇ ਆ ਕੇ ਕੁਛ ਹੋਰ ਹੋਊਗਾ, ਉਹ ਚੀਜ਼ ਦੀ ਆਪਣੀ ਗਾਰੰਟੀ।
ਹਾਂ ਹਾਂ ਠੀਕ ਆ ਬਾਈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।